ਸਿੱਧੂ ਮੂਸੇਵਾਲਾ ਨੂੰ ਗਿਆ ਦੁਨੀਆ ਤੋਂ ਬੇਸ਼ੱਕ ਕਾਫੀ ਸਮਾਂ ਹੋ ਗਿਆ, ਪਰ ਉਹ ਅੱਜ ਵੀ ਫੈਨਸ ਦੇ ਦਿਲ ਦੇ ਵਿੱਚ ਜ਼ਿੰਦਾ ਨੇ। ਪਰਿਵਾਰ ਦੇ ਲਈ ਜ਼ਖਮ ਅੱਜ ਵੀ ਅੱਲੇ ਨੇ। ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਨੂੰ ਦੁਨੀਆ ਛੱਡੇ ਨੂੰ ਤਿੰਨ ਸਾਲ ਹੋ ਜਾਣ ਵਾਲੇ ਨੇ। ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਇਹ ਗੱਲ ਲਿਖਦੇ ਨੇ, ਪੁੱਤ ਤੈਨੂੰ ਪਤਾ ਹੈ, ਕੁਝ ਗੱਲਾਂ ਮੈਂ ਆਪਣੇ ਆਪ ਨਾਲ ਕਰਦੀ ਹੁੰਨੀ ਆ। ਘਰ ਵੱਲ ਦੇਖਦੀ ਹਾਂ ਤਾਂ ਸੋਚਦੀ ਹਾਂ ਕਿ ਤੂੰ ਹੁੰਦਾ ਤਾਂ ਅੱਜ ਆਪਾਂ ਕੀ ਕਰਦੇ ਹੋਣਾ ਸੀ। ਤੇਰੇ ਗੀਤਾਂ ਬਾਰੇ ਸੋਚਦੀ ਹਾਂ ਤਾਂ ਇਹ ਖਿਆਲ ਆਉਂਦਾ ਹੈ ਕਿ ਤੂੰ ਮੈਨੂੰ ਪਤਾ ਹੀ ਨਹੀਂ ਕਿੰਨੇ ਹੀ ਗੀਤ ਬਣਾ ਕੇ ਸੁਣਾਇਆ ਕਰਨੇ ਸੀ। ਫਿਰ ਇੱਕਦਮ ਹੀ ਮੈਂ ਅਸਲੀਅਤ ਦੇ ਵਿੱਚ ਆ ਜਾਂਦੀ ਹਾਂ ਤੇ ਇੱਕ ਸਵਾਲ ਖੁਦ ਨੂੰ ਜ਼ਰੂਰ ਪੁੱਛਦੀ ਹਾਂ, ਭਲਾ ਇਹ ਸੱਚ ਹੈ ਕਿ ਤੈਨੂੰ ਤਿੰਨ ਸਾਲ ਹੋ ਜਾਣੇ ਆ ਪੁੱਤ? ਫੇਰ ਮਨ ਕਹਿੰਦਾ ਏ ਕੀ ਕਰੀਏ, ਪਹਿਲਾਂ ਤਾਂ ਇੱਕ ਮਿੰਟ ਵੀ ਨਹੀਂ ਸੀ ਨਿਕਲਦਾ ਤੇਰੇ ਬਿਨਾਂ, ਹੁਣ ਦੇਖ ਲਾ ਸਾਲ ਗੁਜ਼ਰ ਜਾਣੇ ਆ ਤਿੰਨ, ਤੂੰ ਹੀ ਦੱਸ ਦੇ ਕੀ ਕਰੀਏ। ਜਿਨ੍ਹਾਂ ਹਾਲਾਤਾਂ ਦਾ ਕਦੇ ਸੋਚਿਆ ਵੀ ਨਹੀਂ ਸੀ ਉਹ ਵੀ ਵਕਤ ਦਿਖਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮਾਂ ਤਾਂ ਦੇ ਚਰਨ ਕੌਰ ਦੇ ਜਿਹੜੇ ਜ਼ਖਮ ਨੇ ਅੱਲੇ ਨੇ, ਕਿਉਂਕਿ ਪੁੱਤ ਦਾ ਜਾਣਾ ਬਹੁਤ ਵੱਡਾ ਘਾਟਾ ਏ। ਦੁਨੀਆ ਦੇ ਵਿੱਚ ਹੋਰ ਸਾਰੀਆਂ ਚੀਜ਼ਾਂ ਦੀ ਪੂਰਤੀ ਹੋ ਸਕਦੀ ਹੈ, ਪਰ ਮਾਂ-ਬਾਪ ਦਾ ਜਾਣਾ, ਔਲਾਦ ਦਾ ਜਾਣਾ, ਉਹ ਘਾਟਾ ਕਦੇ ਵੀ ਨਹੀਂ ਪੂਰਾ ਹੋ ਸਕਦਾ। ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਦੀ ਇਹ ਪੋਸਟ ਬਹੁਤ ਕੁਝ ਬਿਆਨ ਕਰਦੀ ਹੈ, ਕਿਉਂਕਿ ਮਾਂ ਹੀ ਜਾਣਦੀ ਹੈ ਕਿ ਪੁੱਤ ਦੇ ਬਿਨਾਂ ਇੱਕ ਇੱਕ ਦਿਨ ਕਿਵੇਂ ਨਿਕਲਦਾ ਏ। ਤਾਂ ਸਿੱਧੂ ਮੂਸੇਵਾਲੇ ਦੇ ਤਿੰਨ ਸਾਲ ਹੋ ਜਾਣੇ ਨੇ ਗਿਆਂ ਨੂੰ, ਤਾਂ ਇਹ ਜ਼ਖਮ ਨੇ ਜਿਹੜੇ, ਇਹ ਦਰਦ ਹੈ, ਇਹ ਮਾਂ ਚਰਨ ਕੌਰ ਦੇ ਲਈ ਕਦੇ ਵੀ ਨਾ ਪੂਰਾ ਹੋਣ ਵਾਲਾ ਹੈ, ਕਿਉਂਕਿ ਮਾਵਾਂ ਦੇ ਲਈ ਜਿਹੜਾ ਪੁੱਤਾਂ ਦੀ ਸਾਂਝ ਹੈ ਬਹੁਤ ਵੱਡੀ ਹੈ। ਤੇ ਜਦੋਂ ਪੁੱਤ ਦੁਨੀਆ ਤੋਂ ਜਵਾਨੀ ਦੇ ਵਿੱਚ ਚਲਾ ਜਾਵੇ ਤਾਂ ਫਿਰ ਮਾਂ ਹੈ ਜਿਹੜੀ, ਉਸ ਦਾ ਦਿਲ ਹੀ ਪੁੱਛਿਆ ਜਾਂਦਾ ਕਿ ਉਸ ਦੇ ਦਿਲ ਤੇ ਕੀ ਬੀਤਦੀ ਹੈ। ਬੇਸ਼ੱਕ ਦੁਨੀਆ ਦੇ ਵਿੱਚ ਛੋਟਾ ਮੂਸੇਵਾਲਾ ਵੀ ਆਇਆ ਹੈ, ਪਰ ਮਾਂ ਦੇ ਲਈ ਪੁੱਤ ਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ। ਤਾਂ ਇਹ ਪੋਸਟ ਮਾਂ ਦੇ ਜ਼ਖਮਾਂ ਨੂੰ ਇੱਕ ਹਿਸਾਬ ਦਾ ਅਸੀਂ ਕਹਿ ਸਕਦੇ ਹਾਂ ਕਿ ਦਰਦ ਬਿਆਨ ਕਰਦੀ ਹੈ। ਮਾਂ ਦੇ ਅੰਦਰ ਦੀ ਹੂਕ ਹੈ, ਉਹ ਦਰਦ ਭਰੀ ਆਵਾਜ਼ ਹੈ, ਉਹ ਦਰਦ ਭਰਾ ਬਿਰਹਾ, ਮਾਂ ਦਰਦ ਭਰੇ ਸ਼ਬਦਾਂ ਦੇ ਨਾਲ ਉਹਨਾਂ ਵੱਲੋਂ ਇਹ ਪੋਸਟ ਲਿਖੀ ਗਈ ਹੈ, ਜਿਸ ਦੇ ਵਿੱਚ ਦਰਦ ਹੀ ਦਰਦ ਹੈ ਕਿ ਹਰ ਇੱਕ ਸ਼ਬਦ ਹੈ ਜਿਹੜਾ, ਜਿਸ ਦੇ ਵਿੱਚ ਮਾਂ ਚਰਨ ਕੌਰ ਇਹ ਆਸਾਂ ਦੇ ਨਾਲ ਭਰੀ ਜਾਪਦੀ ਹੈ ਕਿ ਜੇ ਸਿੱਧੂ ਮੂਸੇਵਾਲਾ ਹੁੰਦਾ ਤਾਂ ਅੱਜ ਉਹਨਾਂ ਦੀ ਦੁਨੀਆ ਕੁਝ ਹੋਰ ਹੋਣੀ ਸੀ, ਪਰ ਸਿੱਧੂ ਮੂਸੇਵਾਲਾ ਤੇ ਉਸਦੇ ਪਰਿਵਾਰ ਦੀ ਰੰਗਲੀ ਦੁਨੀਆ ਜਿਹੜੀ ਉਹ ਵਿਛੜ ਗਈ, ਉਹ ਰੰਗਲੀ ਦੁਨੀਆ ਨੂੰ ਨਜ਼ਰ ਲੱਗ ਗਈ, ਉਹ ਬੇਰੰਗ ਹੋ ਗਈ। ਪਰ ਸਿੱਧੂ ਮੂਸੇਵਾਲਾ ਦੇ ਮਾਪਿਓ ਅੱਜ ਵੀ ਆਪਣੇ ਪੁੱਤ ਦੇ ਇਨਸਾਫ ਦੇ ਲਈ ਲੜਾਈ ਲੜ ਰਹੇ ਨੇ ਤੇ ਅੱਗੇ ਵੀ ਲੜਦੇ ਰਹਿਣਗੇ, ਕਿਉਂਕਿ ਇਨਸਾਫ ਆ ਜਿਹੜਾ ਲਗਾਤਾਰ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਉਮੀਦ ਕਰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨਸ ਨੇ ਪਰਿਵਾਰ ਦੇ ਨਾਲ ਇਸੇ ਤਰ੍ਹਾਂ ਰਿਸ਼ਤਾ ਕਾਇਮ ਰੱਖਣਗੇ, ਸਿੱਧੂ ਮੂਸੇਵਾਲਾ ਦੀਆਂ ਯਾਦਾਂ ਨੂੰ ਜਿਉਂਦਾ ਰੱਖਣਗੇ। ਸਿੱਧੂ ਮੂਸੇਵਾਲਾ ਨੂੰ ਗਿਆ ਦੁਨੀਆ ਤੋਂ ਬੇਸ਼ੱਕ ਕਾਫੀ ਸਮਾਂ ਹੋ ਗਿਆ, ਪਰ ਉਹ ਅੱਜ ਵੀ ਫੈਨਸ ਦੇ ਦਿਲ ਦੇ ਵਿੱਚ ਜ਼ਿੰਦਾ ਨੇ। ਪਰਿਵਾਰ ਦੇ ਲਈ ਜ਼ਖਮ ਅੱਜ ਵੀ ਅੱਲੇ ਨੇ। ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਨੂੰ ਦੁਨੀਆ ਛੱਡੇ ਨੂੰ ਤਿੰਨ ਸਾਲ ਹੋ ਜਾਣ ਵਾਲੇ ਨੇ। ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਇਹ ਗੱਲ ਲਿਖਦੇ ਨੇ, ਪੁੱਤ ਤੈਨੂੰ ਪਤਾ ਹੈ, ਕੁਝ ਗੱਲਾਂ ਮੈਂ ਆਪਣੇ ਆਪ ਨਾਲ ਕਰਦੀ ਹੁੰਨੀ ਆ।
ਘਰ ਵੱਲ ਦੇਖਦੀ ਹਾਂ ਤਾਂ ਸੋਚਦੀ ਹਾਂ ਕਿ ਤੂੰ ਹੁੰਦਾ ਤਾਂ ਅੱਜ ਆਪਾਂ ਕੀ ਕਰਦੇ ਹੋਣਾ ਸੀ। ਤੇਰੇ ਗੀਤਾਂ ਬਾਰੇ ਸੋਚਦੀ ਹਾਂ ਤਾਂ ਇਹ ਖਿਆਲ ਆਉਂਦਾ ਹੈ ਕਿ ਤੂੰ ਮੈਨੂੰ ਪਤਾ ਹੀ ਨਹੀਂ ਕਿੰਨੇ ਹੀ ਗੀਤ ਬਣਾ ਕੇ ਸੁਣਾਇਆ ਕਰਨੇ ਸੀ। ਫਿਰ ਇੱਕਦਮ ਹੀ ਮੈਂ ਅਸਲੀਅਤ ਦੇ ਵਿੱਚ ਆ ਜਾਂਦੀ ਹਾਂ ਤੇ ਇੱਕ ਸਵਾਲ ਖੁਦ ਨੂੰ ਜ਼ਰੂਰ ਪੁੱਛਦੀ ਹਾਂ, ਭਲਾ ਇਹ ਸੱਚ ਹੈ ਕਿ ਤੈਨੂੰ ਤਿੰਨ ਸਾਲ ਹੋ ਜਾਣੇ ਆ ਪੁੱਤ? ਫੇਰ ਮਨ ਕਹਿੰਦਾ ਏ ਕੀ ਕਰੀਏ, ਪਹਿਲਾਂ ਤਾਂ ਇੱਕ ਮਿੰਟ ਵੀ ਨਹੀਂ ਸੀ ਨਿਕਲਦਾ ਤੇਰੇ ਬਿਨਾਂ, ਹੁਣ ਦੇਖ ਲਾ ਸਾਲ ਗੁਜ਼ਰ ਜਾਣੇ ਆ ਤਿੰਨ, ਤੂੰ ਹੀ ਦੱਸ ਦੇ ਕੀ ਕਰੀਏ। ਜਿਨ੍ਹਾਂ ਹਾਲਾਤਾਂ ਦਾ ਕਦੇ ਸੋਚਿਆ ਵੀ ਨਹੀਂ ਸੀ ਉਹ ਵੀ ਵਕਤ ਦਿਖਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੀ ਮਾਂ ਦੇ ਚਰਨ ਕੌਰ ਦੇ ਜਿਹੜੇ ਜ਼ਖਮ ਨੇ ਅੱਲੇ ਨੇ, ਕਿਉਂਕਿ ਪੁੱਤ ਦਾ ਜਾਣਾ ਬਹੁਤ ਵੱਡਾ ਘਾਟਾ ਹੈ। ਦੁਨੀਆ ਦੇ ਵਿੱਚ ਹੋਰ ਸਾਰੀਆਂ ਚੀਜ਼ਾਂ ਦੀ ਪੂਰਤੀ ਹੋ ਸਕਦੀ ਹੈ, ਪਰ ਮਾਂ-ਬਾਪ ਦਾ ਜਾਣਾ, ਔਲਾਦ ਦਾ ਜਾਣਾ, ਉਹ ਘਾਟਾ ਕਦੇ ਵੀ ਨਹੀਂ ਪੂਰਾ ਹੋ ਸਕਦਾ। ਸਿੱਧੂ ਮੂਸੇਵਾਲਾ ਦੀ ਮਾਂ ਚਰਨ ਕੌਰ ਦੀ ਇਹ ਪੋਸਟ ਬਹੁਤ ਕੁਝ ਬਿਆਨ ਕਰਦੀ ਹੈ, ਕਿਉਂਕਿ ਮਾਂ ਹੀ ਜਾਣਦੀ ਹੈ ਕਿ ਪੁੱਤ ਦੇ ਬਿਨਾਂ ਇੱਕ ਇੱਕ ਦਿਨ ਕਿਵੇਂ ਨਿਕਲਦਾ ਏ। ਤਾਂ ਸਿੱਧੂ ਮੂਸੇਵਾਲੇ ਦੇ ਤਿੰਨ ਸਾਲ ਹੋ ਜਾਣੇ ਨੇ ਗਿਆਂ ਨੂੰ, ਤਾਂ ਇਹ ਜ਼ਖਮ ਨੇ ਜਿਹੜੇ, ਇਹ ਦਰਦ ਹੈ, ਇਹ ਮਾਂ ਚਰਨ ਕੌਰ ਦੇ ਲਈ ਕਦੇ ਵੀ ਨਾ ਪੂਰਾ ਹੋਣ ਵਾਲਾ ਹੈ, ਕਿਉਂਕਿ ਮਾਵਾਂ ਦੇ ਲਈ ਜਿਹੜਾ ਪੁੱਤਾਂ ਦੀ ਸਾਂਝ ਹੈ ਬਹੁਤ ਵੱਡੀ ਹੈ, ਤੇ ਜਦੋਂ ਪੁੱਤ ਦੁਨੀਆ ਤੋਂ ਜਵਾਨੀ ਦੇ ਵਿੱਚ ਚਲਾ ਜਾਵੇ ਤਾਂ ਫਿਰ ਮਾਂ ਹੈ ਜਿਹੜੀ ਉਸ ਦਾ ਦਿਲ ਹੀ ਪੁੱਛਿਆ ਜਾਂਦਾ ਕਿ ਉਸ ਦੇ ਦਿਲ ਤੇ ਕੀ ਬੀਤਦੀ ਹੈ। ਬੇਸ਼ੱਕ ਦੁਨੀਆ ਦੇ ਵਿੱਚ ਛੋਟਾ ਮੂਸੇਵਾਲਾ ਵੀ ਆਇਆ ਹੈ, ਪਰ ਮਾਂ ਦੇ ਲਈ ਪੁੱਤ ਦੀ ਘਾਟ ਕਦੇ ਵੀ ਪੂਰੀ ਨਹੀਂ ਹੋ ਸਕਦੀ। ਤਾਂ ਇਹ ਪੋਸਟ ਮਾਂ ਦੇ ਜ਼ਖਮਾਂ ਨੂੰ ਇੱਕ ਹਿਸਾਬ ਦਾ ਅਸੀਂ ਕਹਿ ਸਕਦੇ ਹਾਂ ਕਿ ਦਰਦ ਬਿਆਨ ਕਰਦੀ ਹੈ। ਮਾਂ ਦੇ ਅੰਦਰ ਦੀ ਹੂਕ ਹੈ, ਉਹ ਦਰਦ ਭਰੀ ਆਵਾਜ਼ ਹੈ, ਉਹ ਦਰਦ ਭਰਾ ਬਿਰਹਾ, ਮਾਂ ਦਰਦ ਭਰੇ ਸ਼ਬਦਾਂ ਦੇ ਨਾਲ ਉਹਨਾਂ ਵੱਲੋਂ ਇਹ ਪੋਸਟ ਲਿਖੀ ਗਈ ਹੈ, ਜਿਸ ਦੇ ਵਿੱਚ ਦਰਦ ਹੀ ਦਰਦ ਹੈ ਕਿ ਹਰ ਇੱਕ ਸ਼ਬਦ ਹੈ ਜਿਹੜਾ ਜਿਸ ਦੇ ਵਿੱਚ ਮਾਂ ਚਰਨ ਕੌਰ ਇਹ ਆਸਾਂ ਦੇ ਨਾਲ ਭਰੀ ਜਾਪਦੀ ਹੈ ਕਿ ਜੇ ਸਿੱਧੂ ਮੂਸੇਵਾਲਾ ਹੁੰਦਾ ਤਾਂ ਅੱਜ ਉਹਨਾਂ ਦੀ ਦੁਨੀਆ ਕੁਝ ਹੋਰ ਹੋਣੀ ਸੀ, ਪਰ ਸਿੱਧੂ ਮੂਸੇਵਾਲਾ ਤੇ ਉਸਦੇ ਪਰਿਵਾਰ ਦੀ ਰੰਗਲੀ ਦੁਨੀਆ ਜਿਹੜੀ ਉਹ ਵਿਛੜ ਗਈ, ਉਹ ਰੰਗਲੀ ਦੁਨੀਆ ਨੂੰ ਨਜ਼ਰ ਲੱਗ ਗਈ, ਉਹ ਬੇਰੰਗ ਹੋ ਗਈ। ਪਰ ਸਿੱਧੂ ਮੂਸੇਵਾਲਾ ਦੇ ਮਾਪਿਓ ਅੱਜ ਵੀ ਆਪਣੇ ਪੁੱਤ ਦੇ ਇਨਸਾਫ ਦੇ ਲਈ ਲੜਾਈ ਲੜ ਰਹੇ ਨੇ ਤੇ ਅੱਗੇ ਵੀ ਲੜਦੇ ਰਹਿਣਗੇ, ਕਿਉਂਕਿ ਇਨਸਾਫ ਆ ਜਿਹੜਾ ਲਗਾਤਾਰ ਪਰਿਵਾਰ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤੇ ਉਮੀਦ ਕਰਦੇ ਹਾਂ ਕਿ ਸਿੱਧੂ ਮੂਸੇਵਾਲੇ ਦੇ ਜਿਹੜੇ ਫੈਨਸ ਨੇ ਪਰਿਵਾਰ ਦੇ ਨਾਲ ਇਸੇ ਤਰ੍ਹਾਂ ਰਿਸ਼ਤਾ ਕਾਇਮ ਰੱਖਣਗੇ, ਸਿੱਧੂ ਮੂਸੇਵਾਲਾ ਦੀਆਂ ਯਾਦਾਂ ਨੂੰ ਜਿਉਂਦਾ ਰੱਖਣਗੇ।